ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 83ਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਕਰਨ ਕਾਰਨ ਜੋਤੀ ਸਰੂਪ ਪੂਰਨ ਅਵਤਾਰ ਅਨੰਦਪੁਰ ਸਾਹਿਬ ਵਿਖੇ ਦੀਵਾਨ ਲਗਾਇਆ। ਬੇਮੁਖਾਂ ਨੇ ਇਕੱਤਰ ਹੋ ਭਾਈ ਮਨੀ ਸਿੰਘ ਜੀ ਨਾਲ ਬੜੇ ਸਖਤ ਬਚਨ ਕੀਤੇ ਗੁਰੂ ਪ੍ਰੀਖਿਆ ਦੇ ਅਜ਼ਮਾਇਸ਼ ਵਾਸਤੇ। ਗੁਰੂ ਨਾਨਕ ਨਿਰੰਕਾਰੀ ਦਾ ਸਾਰਾ ਹਾਲ ਮਾਲੂਮ ਹੈ। ਨੈਣਾ ਦੇਵੀ ਪਰਸਣ ਚੱਲਿਆ ਸੀ। ਗੁਰੂ ਨਾਨਕ ਜੀ ਤਪਾ ਰੂਪ ਧਾਰ ਕੇ ਪਰਮੇਸ਼ਵਰ ਦਾ ਭਜਨ ਸਿਮਰਨ ਔਰ ਤਪ ਕਰਦਾ ਸੀ। ਲਹਿਣਾ ਸੰਗਤ ਨੂੰ ਤਿਆਗ ਕੇ ਗੁਰੂ ਨਾਨਕ ਜੀ ਦੀ ਟਹਿਲ ਕਰਨ ਦੇ ਲਈ ਗੁਰੂ ਨਾਨਕ ਸਾਹਿਬ ਜੀ ਪਾਸ ਠਹਿਰ ਗਿਆ। ਇਸ ਰੋਜ਼ ਦੇਵੀ ਦੁਆਰੇ ਸੰਗਤ ਪਹੁੰਚਣੀ ਸੀ। ਉਸ ਰੋਜ਼ ਭਾਈ ਲਹਿਣੇ ਜੀ ਗੁਰੂ ਨਾਨਕ ਜੀ ਪਾਸ ਅਰਜ਼ ਕੀਤੀ ਔਰ ਇਹ ਵੀ ਕਿਹਾ, ਜੀ ਮੈਂ ਵੀ ਜਾਂਦਾ ਤਾਂ ਦੇਵੀ ਕਾ ਦਰਸ਼ਨ ਕਰ ਆਉਂਦਾ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਬੋਲੇ, ਸਿੱਖਾ, ਤੈਨੂੰ ਦੇਵੀ ਦਰਸ਼ਨ ਆਪ ਆਣ ਕੇ ਦੇਵਸੀ, ਜਾਂ ਅੰਮ੍ਰਿਤ ਵੇਲਾ ਹੋਇਆ ਤਾਂ ਦੇਵੀ ਗੁਰੂ ਜੀ ਦੇ ਲੰਗਰ ਦੀ ਸੇਵਾ ਕਰ ਰਹੀ ਹੈ। ਤਾਂ ਲਹਿਣੇ ਪੁੱਛਿਆ, ਕੌਣ ਹੈ ਔਰ ਕਿੱਥੋਂ ਆਈ ਹੈ? ਕਿਸੇ ਧਨੀ ਪੁਰਸ਼ ਦੀ ਇਸਤਰੀ ਹੈ ਤੂੰ? ਤਾਂ ਦੇਵੀ ਜੀ ਨੇ ਉੱਤਰ ਦਿਆ, ਸੰਤਾ, ਮੈਂ ਉਸ ਮਹਾਂਪੁਰਖ ਦੀ ਹਾਂ ਜਿਹੜਾ ਸੰਸਾਰ ਨੂੰ ਪਾਲਦਾ ਹੈ ਤੇ ਨਾਮ ਉਸ ਦਾ ਬੇਅੰਤ ਹੈ। ਨਾਨਕ ਜੀ ਮੇਰਾ ਸਰੂਪ ਹੈ ਔਰ ਮੇਰੇ ਗੁਰੂ ਹੈ। ਰੋਜ਼ ਇਸੇ ਤਰ੍ਹਾਂ ਸੇਵਾ ਟਹਿਲ ਕਰਦੀ ਹਾਂ ਤੇ ਲੋਕਾਂ ਦੀਆਂ ਸੁੱਖਣਾਂ ਮੇਰੇ ਪਾਸੋਂ ਹਾਸਲ ਹੋਂਦੀਆਂ ਹਨ। ਤੇਰੇ ਤੇ ਗੁਰੂ ਨਾਨਕ ਜੀ ਦੀ ਕਿਰਪਾ ਪਈ ਹੈ ਤਾਂ ਤੈਨੂੰ ਮੇਰਾ ਦਰਸ਼ਨ ਹੋਇਆ ਏ। ਹੇ ਸੰਤਾ, ਸ੍ਰੀ ਗੁਰੂ ਨਾਨਕ ਜੀ ਦੇ ਅੰਗ ਸੰਗ ਮੈਂ ਹਰ ਵੇਲੇ ਰਹਿੰਦੀ ਹਾਂ। ਤੁਸੀਂ ਇਹ ਵੀ ਕਹਿੰਦੇ ਹੋ ਸ੍ਰੀ ਗੁਰੂ ਨਾਨਕ ਜੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦੇਵੀ ਸਿਮਰਨ ਕੀਤੀ ਹੈ, ਫਿਰ ਦੇਵੀ ਸਿੱਧ ਕੀਤੀ ਹੈ। ਗੁਰੂ ਕਲਗੀਧਰ ਦਰਬਾਰ ਵਿਖੇ ਬੈਠਦਿਆਂ ਹੁਕਮ ਕੀਤਾ, ਭਾਈ ਮਨੀ ਸਿੰਘ ਜੀ ਕੋ ਬੁਲਾਇਆ। ਗੁਰੂ ਅੰਤਰਜਾਮੀ ਘਟ ਘਟ ਕੇ ਜਾਣਨ ਹਾਰੇ। ਪੁੱਛਿਆ, ਸੰਗਤ ਦੇ ਮਨ ਵਿਖੇ ਕਿਆ ਭਰਮ ਉਪਜਿਆ ਹੈ? ਤਾਂ ਸਿੱਖਾਂ ਬੇਨਤੀ ਕਰੀ, ਜੀ ਆਪਣੀ ਅਵਤਾਰ ਕਲਾ ਦਿਖਾਓ। ਗੁਰੂ ਜੀ ਸ਼ਬਦ ਕੀਤਾ, ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ। ਸਾਰੀ ਪੌੜੀ ਪੜ੍ਹੀ। ਗੁਰੂ ਸੱਚੇ ਪਾਤਸ਼ਾਹ ਭੋਗ ਪਾ ਹੁਕਮ ਦਿੱਤਾ, ਸਭ ਸੰਗਤ ਖਾਲਸਾ ਫਤਿਹ ਵਾਹਿਗੁਰੂ ਜੀ ਕੋ ਬੁਲਾਓ।
ਉਸੇ ਵਕਤ ਵਿਸ਼ਨੂੰ, ਸ਼ਿਵ, ਬ੍ਰਹਮਾ, ਇੰਦਰ ਹੋਰ ਦੇਵਤੇ ਆਣ ਸਭ ਹਾਜ਼ਰ ਹੋਏ। ਜਿਹੜੇ ਗੁਰੂ ਤੋਂ ਬੇਮੁਖ ਸੇ, ਉਹਨਾਂ ਦੇਵਤਿਆਂ ਪਾਸ ਗੁਰੂ ਜੀ ਕਾ ਮਾਨ ਰੱਖ ਕੇ ਕਹਿਣ ਲੱਗੇ, ਦੇਖੋ ਜੀ, ਗੋਬਿੰਦ ਸਿੰਘ ਨੇ ਐਸੀ ਰਾਜ ਗੱਦੀ ਕੀਤੀ ਹੈ, ਕਮੀਨੇ ਲੋਕਾਂ ਪਾਸੋਂ ਤੁਰਕ ਮਰਵਾਏ ਹਨ। ਪਹਿਲਾਂ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਛਤਰੀ ਬਣਾ ਕੇ ਸ੍ਰੀ ਸਾਹਿਬ ਪਕੜਾਏ ਕੇ ਕਹਿਣੇ ਲੱਗੇ, ਕੱਛ ਕਿਰਪਾਨ ਦੀ ਰਹਿਤ ਵਾਲਾ 1000 ਤੁਰਕ ਨੂੰ ਇੱਕ ਸਿੰਘ ਜਿੱਤੇਗਾ। ਬਾਬੇ ਨਾਨਕ ਕਿਸੇ ਸਾਥ ਜੰਗ ਨਹੀਂ ਕੀਤਾ, ਤੁਸੀਂ ਦੇਵਤੇ ਇਸ ਦੀ ਸੰਗਤ ਕਰਦੇ ਹੋ। Guru Gobind Singh Ji ਬੜਾ ਭਾਰੀ ਜ਼ੁਲਮ ਕਰਦੇ ਹਨ। ਚੁਗੱਤਿਆਂ ਦੀ ਬਾਦਸ਼ਾਹੀ ਚਾਰ ਕੁੰਟ ਵਿਖੇ ਹੈ, ਸਭ ਗਰਦ ਨਾਲ ਰਲਾ ਛੱਡੀ ਹੈ ਸੂ। ਦੇਵਤਿਆਂ ਕਹਿਆ, ਅਸੀਂ ਤਾਂ ਗੁਰੂ ਜੀ ਦੇ ਹੁਕਮ ਵਿੱਚ ਰਹਿਣੇ ਹਾਂ। ਅੰਮ੍ਰਿਤ ਵੇਲੇ ਅਕਾਲ ਪੁਰਖ ਜੀ ਪਾਸ ਬੈਕੁੰਠ ਵਿਖੇ ਗੁਰੂ ਨਾਨਕ ਜੀ ਕੀ ਬਾਣੀ ਜਪਜੀ ਆਦਿ ਪੜ੍ਹਨੇ ਕੀ ਸਾਨੂੰ ਆਗਿਆ ਹੈ। ਸੰਧਿਆ ਸਮੇਂ Guru Gobind Singh Ji ਦੀਵਾਨ ਵਿਖੇ ਅਸੀਂ ਹਾਜ਼ਰ ਹੋਏ ਕਰ ਰਹਿਰਾਸ ਸੁਣਦੇ ਹਾਂ। ਜੋ ਕੋਈ ਦੇਵੀ ਦੇਵਤਾ ਰੋਜ਼ ਦੀਵਾਨ ਵਿੱਚ ਹਾਜ਼ਰ ਹੋਏ ਕਰ ਰਹਿਰਾਸ ਕਾ ਪਾਠ ਨਾ ਸਰਵਣ ਕਰੇ ਔਰ ਆਪ ਪਾਠ ਨਾ ਕਰੇ, ਉਸਦਾ ਦਰਗਾਹ ਵਿਖੇ ਮੂੰਹ ਕਾਲਾ ਹੁੰਦਾ ਹੈ ਔਰ ਅਕਾਲ ਪੁਰਖ ਦੇ ਹਜ਼ੂਰੋਂ ਉਹਨਾਂ ਨੂੰ ਤਾੜਨਾ ਹੋਤੀ ਹੈ ਔਰ ਉੱਥੇ ਬੈਠਣਾ ਵੀ ਨਹੀਂ ਮਿਲਦਾ। Guru Gobind Singh Ji ਦੇ ਪਾਸੋਂ ਡਰਦੇ ਹਰੀ ਹਰੀ ਕਰਦੇ ਹਾਂ। ਬੇਮੁਖ ਸੁਣ ਕਰ ਲਾਜ਼ਮ ਹੋ ਗਏ, ਬੋਲਣ ਯੋਗ ਨਾ ਰਹੇ। ਦੇਵਤੇ ਕਹਿਣ ਲੱਗੇ, Guru Gobind Singh Ji ਬੇਅੰਤ ਹੈ, ਜਿਸ ਕੀ ਸੰਗਤ ਕਰਕੇ ਤੁਸਾਂ ਸਾਡਾ ਸਭ ਦੇਵਤਿਆਂ ਦਾ ਦਰਸ਼ਨ ਕੀਤਾ ਹੈ। ਅੱਠੇ ਦੇਵੀਆਂ ਰੋਜ਼ ਸ੍ਰੀ Guru Gobind Singh Ji ਦੇ ਹਜ਼ੂਰ ਵਿੱਚ ਆਰਤੀਆਂ ਕਰਦੀਆਂ ਹਨ। ਅਵਤਾਰ ਸ੍ਰੀ Guru Gobind Singh Ji ਕਾ ਅਪਰ ਅਪਾਰ ਹੈ। ਅਵਤਾਰਾਂ ਦੀ ਕਿਸੇ ਜਿਉ ਸਾਥ ਈਰਖਾ ਨਹੀਂ ਹੋਤੀ। ਧਰਮ ਕੀ ਗਿਲਾਨੀ ਦੇਖਤੇ ਹੈਂ ਤਉ ਜ਼ੁਲਮੀ ਕੋ ਮਾਰਤੇ ਹੈਂ। ਸੰਤਾਂ ਭਗਤਾਂ ਕੀ ਰੱਖਿਆ ਕਰਦੇ ਹਨ। ਔਰੰਗਾ ਪਿੱਛੇ ਦੁਰਯੋਧਨ ਕੇ ਜਨਮ ਸੀ, ਉਸ ਕਾ ਹੰਕਾਰ ਦੂਰ ਕਰਨ ਵਾਸਤੇ ਕ੍ਰਿਸ਼ਨ ਜੀ ਅਵਤਾਰ ਧਾਰਿਆ ਸੀ। Guru Gobind Singh Ji ਪਤਿਤ ਪਾਵਨ ਪੂਰਨ ਅਵਤਾਰ ਹੋ ਗਏ। ਸੰਗਤ ਨੇ ਅਰਜ਼ ਕਰੀ, ਜੀ ਤੁਸੀਂ ਮਜ਼ਹਬੀ ਸਿੰਘਾਂ ਕੋ ਦੀਵਾਨ ਵਿਖੇ ਆਦਰ ਕਰਕੇ ਬਿਠਾਉਂਦੇ ਹੋ ਜੀ, ਇਸ ਵਿੱਚ ਹਿੰਦੂ ਬੁਰਾ ਮੰਨਦੇ ਹਨ ਜੀ। ਗੁਰੂ ਜੀ ਬਚਨ ਕੀਤਾ, ਸ਼੍ਰੀ ਮੁਖਬਾਕ, ਜਲ ਕਹਾ ਥਲ ਕਹਾ ਗਗਨ ਕੇ ਗਉਨ ਕਹਾ, ਕਾਲ ਕੇ ਬਨਾਏ ਸਭ ਕਾਲ ਹੀ ਚਬਾਏ ਕੇ।
मजहबी का आहार और ਰਹਿਤ ਸਿੰਘਾਂ ਜੈਸੀ ਹੈ। ਹੇ ਸਿੰਘੋ, ਐਸਾ ਸਮਾਂ ਆਵੇਗਾ, ਪਸ਼ੂਆਂ ਦੇ ਆਹਾਰ ਖਾਣੇ ਵਾਲੇ ਸਾਥ ਹਿੰਦੂ ਰਲ ਕੇ ਬੈਠਣਗੇ ਔਰ ਸ਼ਰਮ ਨੂੰ ਤਿਆਗ ਦੇਵਣਗੇ। ਹੇ ਸਿੱਖੋ, ਹਿੰਦੂ ਕੱਚੇ ਕਮਲੇ ਹਨ, ਤੁਸੀਂ ਇਹਨਾਂ ਦੀ ਕੁਛ ਨਾ ਸੁਣੋ, ਤੁਸੀਂ ਸਿੰਘ ਸਜੇ ਰਹੋ। ਸ਼੍ਰੀ ਮੁਖਵਾਕ ਜਪ ਸ਼ਬਦ ਗੁਰੂ ਜੀ ਕਿਹਾ, ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਹੇ ਸਿੱਖੋ, ਜਿਸ ਪ੍ਰਕਾਰ ਈਸਾਈਆਂ ਦੇ ਨਾਲ ਰਲ ਮਿਲ ਕੇ ਸਾਰੇ ਹਿੰਦੂ ਵਰਤਦੇ ਔਰ ਬੈਠਦੇ ਹਨ, ਉਸੀ ਪ੍ਰਕਾਰ ਮਜ਼ਹਬੀਆਂ ਸਾਥ ਬੈਠਣੇ ਸੇ ਦੋਸ਼ ਨਹੀਂ ਹੋਗਾ। ਹੇ ਪਿਆਰਿਓ, ਤੁਸੀਂ ਜਿਤਨੇ ਅਸਾਡੇ ਪਾਸ ਹੋ, ਸਿੱਖ ਸਿੰਘ, ਵਿਹੰਗਮ ਨਿਹੰਗ, ਪ੍ਰੇਮੀ ਨੇਮੀ ਸੰਤ ਸਾਧ, ਗ੍ਰਹਿਸਤੀ ਕਿਰਤੀ, ਸ਼ਾਹੂਕਾਰ ਆਦਿਕ ਹੋ, ਸੋ ਸਗਰੇ ਹੀ ਦੇਵਤਿਆਂ ਕੇ ਅਵਤਾਰ ਹੋ। ਜਿਹੜੇ ਮਨੁੱਖ ਜਨਮ ਸੇ ਪੁੰਨ ਮਨੁੱਖਾ ਜਨਮ ਪਾਉਂਦੇ ਹਨ, ਉਹ ਵੱਡੇ ਪੁੰਨਾਂ ਕਰਕੇ ਪਾਉਂਦੇ ਹਨ ਔਰ ਵਿਦਿਆਵਾਨ ਵੀ ਹੁੰਦੇ ਹਨ। ਪਰੰਤੂ ਹੰਕਾਰੀ ਮਾਨੀ ਜਿਹੜੇ ਪਸ਼ੂਆਂ ਦੀ ਥਾਂ ਮਨੁੱਖ ਜਨਮ ਪ੍ਰਾਪਤ ਕਰਦੇ ਹਨ, ਉਹ ਠੱਗ, ਚੋਰ, ਜੁਆਰੀਏ, ਜੀਵਘਾਤੀ, ਵਿਸ਼ਵਾਸਘਾਤੀ, ਵਿੱਦਿਆ ਤੇ ਹੀਣ ਔਰ ਮਲੀਨ ਅੰਗਹੀਣ, ਬੋਧ, ਗੁਰੂ ਧਰਮ ਪੁੰਨ ਦਾਨ, ਭਜਨ ਇਸ਼ਨਾਨ, ਜਸ ਇਤਨੀਆਂ ਕਰਮਾਂ ਥੀ ਬੇਮੁਖ ਰਹਿੰਦੇ ਹਨ। ਹੇ ਸਿੱਖੋ, ਜੋ ਸ੍ਰੀ ਗੁਰੂ ਨਾਨਕ ਸਾਹਿਬ ਜੀ ਕੇ ਇਸ਼ਟ ਸ਼ਬਦ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਰ ਪ੍ਰਤੀਤ ਭਰੋਸਾ ਰੱਖਣਗੇ, ਉਹਨਾਂ ਦੇ ਤਾਈਂ ਦੇਵਤਿਆਂ ਦੇ ਅਵਤਾਰ ਕਰਕੇ ਜਾਣੋ। ਬਿਨਾਂ ਦੇਵ ਬੁੱਧ ਤੋਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਰਸ ਨਹੀਂ ਪ੍ਰਾਪਤ ਹੁੰਦਾ। ਇਸ ਪ੍ਰਕਾਰ ਸ੍ਰੀ ਸਤਿਗੁਰੂ ਜੀ ਦੇ ਉਪਦੇਸ਼ ਸ਼ੁੱਧ ਸਰਬਣ ਕਰਕੇ ਸਮੂਹ ਸੰਗਤਾਂ ਦੇ ਹਿਰਦੇ ਸ਼ੁੱਧ ਹੋਏ ਗਏ ਔਰ ਸ੍ਰੀ ਗੁਰੂ ਜੀ ਕੀ ਚਰਨੀ ਲੱਗੇ ਤਾਂ ਗੁਰੂ ਪ੍ਰਸੰਨ ਹੋਏ ਕਰ ਹੁਕਮ ਕੀਤਾ, ਜੋ ਜਪ ਤਪ ਧਾਰ ਕੇ ਮੰਗੋਗੇ, ਗੁਰੂ ਕੇ ਘਰੋਂ ਸੋ ਕਾਈ ਕਮੀ ਨਹੀਂ ਹੈ, ਸਭ ਕੁਛ ਮਿਲੇਗਾ। ਗੁਰੂ ਕੋ ਹਾਥ ਜੋੜਕਰ ਬੇਨਤੀ ਕਰੋ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਅਸਾਡੇ ਕੰਨ ਬਹੁਤ ਹੋਣ ਜੀ, ਜਿਸ ਕਰਕੇ ਅਸੀਂ ਗੁਰੂ ਜਪ ਸਰਵਣ ਕਰੀਏ। ਅੰਤਰਜਾਮੀ ਸ੍ਰੀ ਗੁਰੂ ਜੀ, ਆਪ ਕਿਰਪਾ ਕਰਕੇ ਦਾਨ ਦੇਵੋ, ਅਸੀਂ ਬਹੁਤਾ ਜਿਹਵਾ ਕਰਕੇ ਤੇਰਾ ਨਾਮ ਜਪੀਏ। ਖੋਟੀ ਸੰਗਤ ਦਾ ਤਿਆਗ ਹੋਵੇ, ਜੋ ਮੰਦ ਕਰਮਾਂ ਥੀ ਬਚ ਕਰ ਅਕਾਲ ਪੁਰਖ ਕੀ ਯਾਦ ਲਈ ਮਨ ਨੂੰ ਵਸ ਕਰੀਏ। ਹੇ ਸੰਤੋ, ਝੂਠੇ ਸਗਲ ਪਸਾਰੇ ਹਰੀ ਕੇ ਨਾਮ ਬਿਨਾ। ਹੇ ਸਿੱਖੋ ਸੰਤੋ ਭਗਤੋ ਜੀ, ਸ੍ਰੀ ਗੁਰੂ ਨਾਨਕ ਸਾਹਿਬ ਜੀ ਮੱਕੇ ਮਦੀਨੇ ਵਿਖੇ ਗਏ ਹੈ, ਲੰਗਰ ਚਲਾਉਂਦੇ ਹੈ।
ਗੁਰਦੁਆਰੇ ਸਾਜੇ ਹੈ ਔਰ ਉਹ ਅਸਥਾਨ ਪ੍ਰਗਟ ਕਰਾਂਗੇ ਜਿਸ ਪਰ ਸੰਗਤ ਨਿਵਾਸ ਕਰੇਗੀ। ਜਿਸ ਸਮੇਂ ਗੁਰੂ ਨਾਨਕ ਸਾਹਿਬ ਜੀ ਖਰਾ ਸੌਦਾ ਕੀਆ ਸੀ, ਉਸ ਸਮੇਂ ਇਹ ਬਚਨ ਕੀਤਾ ਸੀ ਕਿ ਸਮਾਂ ਪਾਏ ਕਰ ਦੇਗਾਂ ਚੱਲਣਗੀਆਂ, ਅਰਦਾਸਾਂ ਹੋਣਗੀਆਂ। ਹੁਕਮ ਹੁਆ, ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲੂ ਸਦਾ ਸੁਖੀ ਨਾਨਕ ਸਿਮਰਨ ਏਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।